ਹਾਂਜੀ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਦੇਖੋ, ਜਿਹੜਾ 15 ਅਗਸਤ ਦਾ ਸਾਡਾ ਐਸਕੇਐਮ ਗੈਰ ਰਾਜਨੀਤਿਕ, ਕੇਐਮਐਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਮੈਸੇਜ ਪਾਇਆ ਗਿਆ, 15 ਅਗਸਤ ਨੂੰ ਜਿਹੜਾ ਟਰੈਕਟਰ ਮਾਰਚ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਆ ਚੁਗਾਵਾਂ ਠੱਠੇ ਵਾਲੇ ਮੋੜ ਤੋਂ ਰੁਕ ਕੇ ਜਿਹੜਾ ਥਾਣਾ ਉਹਦੇ ਲਾਗੋਂ ਸਟਾਰਟ ਕਰਾਂਗੇ ਆਪਾਂ। ਔਰ ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਉਹ ਜਿਹੜਾ ਆਪਾਂ ਰੋਡ ਮਾਰਚ ਆ, ਉਹ ਹਾਲ ਗੇਟ ਦੇ ਗਾੜੀ ਜਾ ਕੇ ਔਰ ਕੇਂਦਰ ਸਰਕਾਰ ਦਾ ਤੇ ਹਰਿਆਣਾ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾਏਗਾ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਸਾਡੇ ਲਟਕਦੇ ਹੋਏ ਕੰਮ ਸਿਟੀ ਦੇ ਵਿੱਚ ਬਹੁਤ ਜ਼ਿਆਦੇ ਨੇ, ਉਹ ਦੋ ਤਿੰਨ ਏਜੰਟਾਂ ਦੇ ਉੱਤੇ ਕਾਰਵਾਈਆਂ ਸੀ ਜਿਹੜੀਆਂ ਕਰਨ ਵਾਲੀਆਂ, ਪੁਲਿਸ ਪ੍ਰਸ਼ਾਸਨ ਨੇ 15 ਦਿਨ ਦਾ ਟਾਈਮ ਲਿਆ ਔਰ 3-3 ਮਹੀਨੇ ਹੋ ਗਏ ਆ, ਉਹ ਨਹੀਂ ਕੀਤੀ। ਔਰ ਇੱਕ ਛਾਟੇ ਥਾਣੇ ਦੇ ਵਿੱਚ ਮਸਲਾ ਸੀਗਾ, ਉਹ ਵੀ ਸਿਟੀ ਪੁਲਿਸ ਨੇ ਨਹੀਂ ਕੀਤਾ। ਔਰ ਇਸੇ ਤਰ੍ਹਾਂ ਹੀ ਸਾਡਾ ਦਿਹਾਤੀ ਪੁਲਿਸ ਦੇ ਨਾਲ ਇੱਕ ਦਿਨ ਪਿਛਲੀ 20 ਤਰੀਕ ਨੂੰ ਅਸੀਂ ਜਿਹੜਾ ਇੱਕ ਧਰਨਾ ਛੱਜਣ ਟੋਲ ਪਲਾਜ਼ਾ ਦੇ ਉੱਤੇ ਲਾਉਣ ਲੱਗੇ ਸੀ, ਜਿਹੜੇ ਐਸਪੀਡੀ ਸਾਹਿਬ ਉਹਨਾਂ ਨੇ ਵਿਸ਼ਵਾਸ ਪਾਇਆ ਸੀ, ਸਾਰੇ ਕੰਮ ਅਸੀਂ ਕਰ ਦਿਆਂਗੇ ਔਰ ਤੁਸੀਂ ਇਹ ਧਰਨਾ ਨਾ ਲਾਓ, ਮੁਲਤਵੀ ਕਰ ਦਿਓ। ਉਸ ਦਿਨ ਅਸੀਂ ਇਹਨਾਂ ਦੇ ਵਿਸ਼ਵਾਸ ਔਰ ਇਹਨਾਂ ਦੇ ਭਰੋਸੇ ਤੇ ਆ ਕੇ ਅਸੀਂ ਧਰਨਾ ਜਿਹੜਾ ਮੁਲਤਵੀ ਕਰ ਦਿੱਤਾ। ਪਰ ਉਹ ਜਿਹੜੇ ਕੰਮ ਹੈ ਉੱਦਾਂ ਦੇ ਉੱਦਾਂ ਹੀ ਲਟਕਦੇ ਰਹੇ। ਜਿਵੇਂ ਸਾਡੇ ਚਰਨਜੀਤ ਬਾਵਾ ਜੀ ਆ, 295 ਦਾ ਨਜਾਇਜ਼ ਪਰਚਾ ਘਰ ਸੁੱਤੇ ਦੇ ਉੱਤੇ ਕੀਤਾ। ਇੱਕ ਰੋਸ਼ਨ ਲਾਲ ਜੀ ਆ, ਉਹਦੀ ਕੋਠੀ ਦਾ ਉਹਦੇ 25 ਸਿੱਟੀਆਂ ਬਣੀਆਂ ਹੋਈਆਂ, ਅੱਜ ਤੱਕ ਪੁਲਿਸ ਪਰਚਾ ਨਹੀਂ ਦਿੰਦੀ। ਇਸੇ ਤਰ੍ਹਾਂ ਸਾਡੇ ਹੋਰ ਕਈ ਜਿਹੜੇ ਮਸਲੇ ਆ, ਇਨਕੁਆਇਰੀਆਂ ਲਟਕਦੀਆਂ ਆਈਆਂ। ਥਾਣਾ ਕੰਬੋਹ ਦੇ ਵਿੱਚ ਜਿਹੜਾ ਐਸਐਚਓ ਆ, ਉਹ ਬਹੁਤ ਜ਼ਿਆਦਾ ਜਿਹੜਾ ਅਤਿਆਚਾਰ, ਇੱਕ ਪੋਲੀਟੀਕਲ ਦਬਾਅ ਥੱਲੇ ਆ ਕੇ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੂੰ ਤੰਗ ਪਰੇਸ਼ਾਨ ਕਰ ਰਿਹਾ। ਔਰ ਉੱਥੇ ਇੱਕ ਭੁਪਿੰਦਰ ਸਿੰਘ ਏਐਸਆਈ ਆ, ਜਿਹੜਾ ਕਿ ਪੈਸੇ ਲੈ ਕੇ ਵੀ ਧਮਕੀਆਂ ਦੇ ਰਿਹਾ। ਮੈਨੂੰ ਵੀ ਖੁਦ ਉਹਨੇ ਧਮਕੀਆਂ ਦਿੱਤੀਆਂ ਕਿ ਤੇਰੇ ਤੇ ਪਰਚਾ ਕਰਦਾ, ਤੂੰ ਪੁਲਿਸ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰਦਾ। ਦੇਖੋ, ਸਰਕਾਰ ਇੱਥੋਂ ਤੱਕ ਗਿਰ ਜਾਂਦੀ ਆ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਇਹਨਾਂ ਦੀ ਪਿੱਠ ਥਾਪੜਦਾ ਹੋਇਆ ਆਗੂ ਨੂੰ ਧਮਕੀਆਂ ਦੇਵੇ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਣਾ। ਇਸ ਕਰਕੇ ਮੈਂ ਟਰੈਕਟਰ ਮਾਰਚ ਕਰਕੇ, ਟਰੈਕਟਰ ਮਾਰਚ ਤੋਂ ਬਾਅਦ ਪੁਤਲਾ ਫੂਕ ਕੇ ਭੰਡਾਰੀ ਪੁਲ ਜਿਹੜਾ ਓਨੇ ਚਿਰ ਵਾਸਤੇ ਜਾਮ ਕੀਤਾ ਜਾਏਗਾ, ਜਿੰਨਾ ਚਿਰ ਇਹਨਾਂ ਸਾਰਿਆਂ ਗੱਲਾਂ ਦਾ ਨਿਪਟਾਰਾ ਨਹੀਂ ਸਰਕਾਰ ਪ੍ਰਸ਼ਾਸਨ ਜਿਹੜਾ ਪੁਲਿਸ ਨਹੀਂ ਕਰਦਾ, ਓਨੇ ਚਿਰ ਵਾਸਤੇ ਭੰਡਾਰੀ ਪੁਲ ਦੇ ਉੱਤੇ ਧਰਨਾ ਜਿਹੜਾ ਅਣਮਿੱਥੇ ਸਮੇਂ ਵਾਸਤੇ ਦੇਣਾ ਜਿਹੜਾ ਸਫਲ ਕਰਾਂਗੇ। ਮੇਰੇ ਸਾਰੇ ਇਕਾਈਆਂ ਦੇ ਪ੍ਰਧਾਨਾਂ ਨੂੰ ਪਿੰਡਾਂ ਦੇ ਵਿੱਚ ਬੇਨਤੀ ਆ ਕਿ ਤਗੜੇ ਹੋ ਕੇ ਟਰੈਕਟਰ ਟਰਾਲੀਆਂ ਲੈ ਕੇ ਆਉਣਾ, ਟਰੈਕਟਰਾਂ ਵੱਲ ਟਰਾਲੀਆਂ ਜ਼ਰੂਰ ਪਾ ਕੇ ਲਿਆਉਣੀਆਂ, ਕਿਉਂਕਿ ਸ਼ਹਿਰ ਜਿਹੜਾ ਆਪਾਂ ਸਾਰਾ ਸ਼ਹਿਰ ਆ, ਉਹਦੇ ਵਿੱਚ ਇੰਨੇ ਜ਼ਿਆਦਾ ਟਰੈਕਟਰ ਟਰਾਲੀ ਵਾੜ ਦਈਏ ਕਿ ਪ੍ਰਸ਼ਾਸਨ ਨੂੰ ਜਿਹੜਾ ਉਹ ਨੱਕ 'ਚ ਦਮ ਕਰ ਸਕੀਏ, ਕਿਉਂਕਿ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਜਥੇਬੰਦੀਆਂ ਦੇ ਖਿਲਾਫ ਚੱਲ ਰਿਹਾ, ਤਾਂ ਕਰਕੇ ਜਿਹੜਾ ਸਾਰਾ ਕੁਝ ਸਾਨੂੰ ਕਰਨਾ ਪੈ ਰਿਹਾ। ਔਰ ਜਿਹੜੀ ਵੀ ਟ੍ਰੈਫਿਕ ਜਾਮ ਹੁੰਦੀ ਆ, ਕੋਈ ਵੀ ਲੋਕਾਂ ਨੂੰ ਮੁਸ਼ਕਲ ਆਉਂਦੀ ਹੈ, ਸਕੂਲੀ ਬੱਚਿਆਂ ਨੂੰ ਜਾਂ ਕਿਸੇ ਪੇਸ਼ੈਂਟ ਨੂੰ ਮੁਸ਼ਕਲ ਆਉਂਦੀ ਆ, ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਏਗਾ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ 2-4 ਦਿਨਾਂ ਦੇ ਵਿੱਚ ਵਿੱਚ ਆਪਣੇ ਹੱਲ ਕਰਦੇ। ਇਹ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।